ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਰਬਜੀਤ ਸਿੰਘ, ਪਿੰਡ ਝੱਕੜਵਾਲ, ਜ਼ਿਲ੍ਹਾ ਫਰੀਦਕੋਟ ਤੋਂ, ਅਤੇ ਅੱਜ ਤੁਹਾਨੂੰ ਅਸੀਂ sonamarg ਦਾ ਸਫ਼ਰ ਦਿਖਾਵਾਂਗੇ ਅਤੇ ਸਫ਼ਰ sonamarg ਵਿੱਚ ਜਿੰਨੀਆਂ ਫਿਲਮਾਂ ਬਣੀਆਂ ਤੁਹਾਨੂੰ ਉਹਨਾਂ ਬਾਰੇ ਦੱਸਾਂਗੇ, ਜਿਵੇਂ ਬਜਰੰਗੀ ਭਾਈਜਾਨ ਅਤੇ ਹੋਰ ਵੀ ਬਹੁਤ ਫਿਲਮਾਂ ਬਣੀਆਂ ਨੇ। ਅਤੇ ਉੱਥੋਂ ਦੀ ਬਰਫ਼ ਦਾ ਮਾਹੌਲ ਦਿਖਾਵਾਂਗੇ, ਬਰਫ਼ ਕਿੰਨੀ ਕੁ ਪੈਂਦੀ ਆ। ਬਣੇ ਰਹੋ ਸਾਡੇ ਨਾਲ।
गाड़ी का भी 7,000 लेते हैं ये, और उसमें दिखेगा कुछ नहीं आपको। जो चीज़ देखने की है ना, वो नहीं दिखेगी आपको।
क्या है देखने का इधर?
यहाँ पे वही ग्लेशियर है जहाँ पे बर्फ मिलती है।
बाजी बैक साइड।
ਦੋਸਤੋ, ਹੁਣ ਅਸੀਂ ਆ ਗਏ sonamarg। ਇੱਥੇ ਇਹਨਾਂ ਦਾ ਹੈਗਾ ਸਟੇ ਬਾਈ। ਇਹ ਕਹਿੰਦੇ ਹੈਗੇ ਵੀ ਇਦੂ ਬਾਅਦ ਤੁਹਾਡੀ ਗੱਡੀ ਨਹੀਂ ਅੱਗੇ ਜਾਣੀ, ਤੁਸੀਂ ਘੋੜਿਆਂ 'ਤੇ ਜਾਓ ਜਾਂ ਇਹਨਾਂ ਦੀ ਲੋਕਲ ਟੈਕਸੀ ਕਰਕੇ ਜਾਓ। ਇੱਕ ਘੋੜੇ ਦਾ ਭਾਈ ਇਹ ਕਹਿੰਦੇ ਹੈਗੇ ਘੱਟੋ ਘੱਟ 3200 ਰੁਪਈਆ। ਕਹਿੰਦੇ ਬਾਰਗੇਨਿੰਗ ਕਰਾਂਗੇ ਤਾਂ 2000 'ਤੇ ਆ ਜਾਣਗੇ, ਨਹੀਂ ਤਾਂ ਆਹ ਵੇਖ ਲਓ ਵੀ ਰਿਚੈਸਟ ਬੰਦੇ ਜਾ ਰਹੇ हैं घोड़े पे। हमारे पास तो इतना धन मनी नहीं है, मिन्नतें निकालेंगे इनकी। जाएंगे उधर, वो ऊपर ग्लेशियर के उस साइड जाना है घूमने के लिए। बताते हैं, दिखाते हैं फिर आगे आपको क्या सीन पड़ता है, कैसे जाएंगे, पैदल जाएंगे कि घोड़े के। बाकी पैदल ये जाने नहीं देते, बोलते हैं घोड़े पे ही जाना है, सही है इनके लिए। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈਗਾ, ਅਸੀਂ ਘੋੜਾ ਰੈਂਟ 'ਤੇ ਲਿਆ। ਇਹ ਘੋੜਾ ਸਾਨੂੰ ਪਹਿਲਾਂ ਤਾਂ ਇਹ 3000 ਕਹਿੰਦੇ ਸੀ, ਕਰ ਕਰਾ ਕੇ ਇਹਨੂੰ ਇੱਕ ਬੰਦੇ ਦਾ ਅਸੀਂ ਇਹਨਾਂ ਨਾਲ 1500 ਕੀਤਾ। ਠੀਕ ਆ ਬਈ, ਹੈ ਨਾ ਵੀ ਇਹਨਾਂ ਨੇ ਵੀ ਚੱਲ ਪੈਸੇ ਕਮਾਉਣੇ ਹੈਗੇ। ਤੇ ਦੂਰ ਵੀ ਬਹੁਤ ਜਾਣਾ, 4-5 ਕਿਲੋਮੀਟਰ ਵਾਟ ਪੈਂਦਾ ਹੈਗਾ। ज़्यादा है? कितना, 7 पड़ता है कि 5 पड़ता है यहाँ से किलोमीटर?
क्या? क्या पता था किलोमीटर?
क्या पता नहीं है, रोज का अप डाउन रहता है आपका।
हमको पता नहीं लगता है।
ये पैदल क्यों जा रहे हो?
हाँ,
अपनी चॉइस से जा रहे हो पैदल?
कोई होता है ना, आधे रास्ते तक घोड़ा लेता है।
अच्छा, आधे रास्ते तक, सही है। ਇਹਨਾਂ ਦਾ ਦੱਸਣਾ ਵੀ ਇੱਥੇ ਆ ਧਰਮਿੰਦਰ ਦੀ ਮੂਵੀ ਬਣੀ ਸੀ। ਕਿਹੜੀ ਮੂਵੀ ਬਣੀ ਸੀ ਭਈਆ?
ऐलानी जंग।
ਐਲਾਨੀ ਜੰਗ। देखो गाइस, YouTube पे जाओ और सर्च करो ऐलानी जंग को, आपको पता चल जाएगा इस लोकेशन का।
ਤਾਂ ਸਾਨੂੰ ਇਸ ਤੋਂ ਬਾਅਦ ਸਾਨੂੰ ਬਰਫ ਹੀ ਬਰਫ ਦਿਸ ਰਹੀ ਹੈਗੀ। ਵਾਹ, ਨਜ਼ਾਰਾ ਬਹੁਤ ਘੈਂਟ ਆ ਰਿਹਾ ਹੈਗਾ। ਪਿੰਟੂ ਬਾਈ ਵੀ ਜਾ ਰਹੇ हैं हमारे। गाइस, डर रहे हैं थोड़ा।
कहाँ जा रहा है बीच बीच में?
स्लो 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 छन्नो, स्लो। ये छन्नो है हमारी।
चलने दो भैया।
ਇੱਥੇ ਇਹਨਾਂ ਦਾ stay home and drink some water, guys. ओए, धीरे चल, पानी पी ले पानी। लो भाई, अपना घोड़ा पानी पे लग गया और ये सब जा रहे हैं, हलवे हलवे जा रहे हैं।
ਹਲਵੇ ਹਲਵੇ।
पूजा, तेरी तो बारी आने वाली है। ਤੋ ਦੋਸਤੋ, ਜਿਹੜੀ ਉਹ ਜਾ ਰਹੀ ਆ ਮੂਹਰੇ ਆਪਣੇ ਪੂਜਾ, ਤੇ ਉਹਨਾਂ ਦੇ ਰਿਵਾਜ ਹੁੰਦਾ ਵਿਆਹ ਤੋਂ ਇੱਕ ਦਿਨ ਪਹਿਲਾਂ, ਜਿਵੇਂ ਆਪਣੇ ਜਾਗੋ ਕੱਢਦੇ ਆ, ਤੇ ਉਵੇਂ ਇਹਨਾਂ ਦੇ ਬੰਦੋਲੀ ਨਿਕਲਦੀ ਆ ਰਾਜਸਥਾਨ 'ਚ। ਓਏ, ਇਸ ਸਾਈਡ, ਇਸ ਸਾਈਡ।
पानी पीने जाएगा, पानी पीने।
ਅੱਛਾ, ਤੋ ਲੜਕੀ ਨੂੰ ਫਿਰ ਜਿਹੜੀ ਕੁੜੀ ਹੁੰਦੀ ਹੈ ਨਾ ਭਾਈ, ਉਹ ਫਿਰ ਉਹ ਕੁੜੀ ਨੂੰ ਘੁਮਾਉਂਦੇ ਆਗੇ ਪੂਰਾ ਪਿੰਡ, ਠੀਕ ਆ? ਤੇ ਆ ਫਿਰ ਸਾਡੇ ਵਾਲਾ ਰੂਟ ਨੇ। कैसा लग रहा है आपको?
बढ़िया बढ़िया।
डर नहीं लगता?
बहुत लगता है।
बहुत लगता है। कब? जब ऊपर को चढ़ता है तब लगता है डर क्या?
हाँ।
ਸੋ ਆ ਸਾਡੀ ਭੈਣ ਆ। ਹੋਰ ਭੈਣੇ, ਠੀਕ ਹੈ? ਕਿਵੇਂ, ਸਵਾਦ ਆਉਂਦਾ ਕਿ ਡਰ ਲੱਗਦਾ?
ਦੋਨੋਂ ਕੁਝ ਹੀ ਆ।
ਦੋਨੋਂ ਕੁਝ ਹੋ ਰਹਾ ਹੈ ਗਾਇਸ। ਉਹ ਫਿਰ ਆਪਣੇ ਦੂਸਰੇ ਸਾਥੀ ਆ ਜਿਹੜੇ, ਉਹ ਅੱਗੇ ਨਿਕਲ ਗਏ ਆ ਘੋੜਾ ਲੈ ਕੇ। ਉਹ ਪਹਿਲਾਂ ਸਾਡੇ ਪਿੱਛੇ ਸੀ ਤੇ ਹੁਣ ਸਾਡੇ ਅੱਗੇ ਹੋ ਗਿਆ, ਵਾਪਸ ਵੀ ਆ ਰਹੇ ਹੈਗੇ। ਇਹਨਾਂ ਨੇ ਸਵੇਰ ਸਵੇਰ ਜਲਦੀ ਨਿਕਲੇ ਹੋਣੇ ਆ ਇੱਥੇ ਸਾਈਡ 'ਚ।
नीचे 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 नीचे, राइट में, राइट में।
ਦੋਸਤੋ, ਬਹੁਤ ਪਬਲਿਕ ਜਾਂਦੀ ਹੈ ਗਾਂਹ। ਦੋਸਤੋ, ਜਿਵੇਂ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਪਬਲਿਕ ਜਾ ਰਹੀ ਹੈ ਉੱਤੇ। ਬਹੁਤ ਇਹਨਾਂ ਨੂੰ ਪ੍ਰੋਫਿਟ ਬਹੁਤ ਹੁੰਦਾ। ਕੁਦਰਤ ਹਰ ਇੱਕ ਨੂੰ ਮੌਕਾ ਦਿੰਦੀ ਆ ਕੰਮ ਕਰਨ ਦਾ ਨਾ। ਇਹਨਾਂ ਨੇ ਵੀ ਆਪਦਾ ਕੰਮ ਕਰਨ ਦਾ ਜਰੀਆ ਬਣਾਇਆ ਹੋਇਆ ਹੈਗਾ। ਲੋਕ ਆਉਂਦੇ ਆ ਦੂਰੋਂ ਦੂਰੋਂ ਚੱਲ ਕੇ ਜਗ੍ਹਾ ਦੇਖਣ। ਸਾਡੇ ਵਰਗੇ ਆਉਂਦੇ ਆ ਬਰਫ਼ ਦੇਖਣ ਭਾਈ। ਬਰਫ਼ ਹੁੰਦੀ ਤਾਂ ਆਪਣੇ ਫਰਿੱਜਾਂ 'ਚ ਵੀ ਆ ਭਾਈ, ਪਰ ਆਹ ਨਜ਼ਾਰਾ ਨਹੀਂ ਆਉਂਦਾ ਜਿਹੜਾ ਇੱਥੇ ਆਉਂਦਾ ਹੈਗਾ। ਪੂਰੇ ਸਵਾਦ ਵਾਲੀ ਗੱਲ ਆ ਬਈ। ਦਰਖਤ ਬਹੁਤ ਪੁਰਾਣੇ ਆ ਇੱਥੇ ਬਈ, ਪੂਰੇ 100-100 ਸਾਲ ਪੁਰਾਣੇ ਕਹਿ ਰਹੇ ਹੈਗੇ। ਇਹ ਵੀ ਲੱਗਦੇ ਵੀ ਆ ਬਈ ਇੱਥੇ ਪੁਰਾਣੇ, ਬਹੁਤ ਪੁਰਾਣੇ ਆ ਦਰਖਤ। ਇਹ ਆਪਾਂ ਨੂੰ ਦਿੰਦੇ ਆ, ਸ਼ੂਜ਼ ਦਿੰਦੇ ਹੈਗੇ। ਦੇਖੋ ਬਈ, ਸ਼ੂਜ਼ ਦੇ ਦਿੰਦੇ ਆ ਨਾਲ, ਤੇ ਹੋਰ ਤਾਂ ਕੁਛ ਨਹੀਂ ਦਿੰਦੇ ਬਸ ਇਹਨਾਂ ਦਾ। ਬਾਕੀ ਦਾ ਗਾਂਹ ਸਕਾਈ ਬੋਟਿੰਗ ਹੁੰਦੀ ਹੈ, ਸਕੇਟਿੰਗ ਸ਼ੂਟਿੰਗ ਜੋ ਵੀ ਹੁੰਦਾ ਗਾ, ਉਹਨਾਂ ਦੇ ਸਾਰਿਆਂ ਦੇ ਵੱਖਰੇ ਪੈਸੇ ਪਰ ਪੁਆਇੰਟ ਦੇ ਕਰਦੇ ਹੈਗੇ, 250-300 ਹੈ। ਬਹੁਤ ਯਾਰ ਪੱਥਰਾਂ ਵਿੱਚ ਦੀ ਜਾਂਦੇ ਆ ਇਹ, ਦੇਂਦੇ ਨਹੀਂ ਆਪਦੇ ਜੀਪੀਐਸ ਤੇ ਚੱਲਦੇ ਆ ਇਹ, ਤਾਂ ਜਾਣਾ ਹੈਗਾ।
वो है एक्टिविटी।
राम तेरी गंगा मेरी। कौन सा समझ नहीं आया। बेस्ट गाइस, अच्छा है। वहीं पे ऐसे उतारोगे हमें भी? बर्फ में नहीं, पूरा नहीं होगा बर्फ।
पर आपको क्या हो गया? यहाँ पे उतारते हैं ना आपको, वहाँ से वॉक करके जाना था बर्फ तक।
हाँ। अच्छा, ऊपर नहीं जा सकते?
जाता है ना एक्टिविटी पे, जो स्नो कार होती है,
एक्टिविटी पे। अच्छा, वो स्नो कार का क्या प्राइस रहता है?
उसका 250 रहता है पॉइंट का।
अच्छा, पॉइंट का 250।
उसमें रहता है 12 पॉइंट, 8 पॉइंट और 6 पॉइंट।
अच्छा।
आपकी चॉइस उसमें जाओ।
तो पर पॉइंट 250 है।
हाँ, टू।
ਅੱਛਾ ਦੋਸਤੋ, ਇਹਨਾਂ ਨੇ ਸਾਡੇ ਨਾਲ ਹੋਰ ਧੱਕਾ ਕਰਤਾ।
तो देखिए जल्दी इधर ये मस्ती करता है ये घोड़ा।
ਇੱਥੇ ਚੜਨਗੇ, ਕਹਿੰਦੇ ਗਾਂਹ ਤੁਸੀਂ ਪੁਆਇੰਟ ਤੇ ਜਾ ਸਕਦੇ, ਜਿਵੇਂ ਮਰਜ਼ੀ ਜਾਓ ਬਈ, ਅੱਧ 'ਚ ਛੱਡਣਗੇ ਸਾਨੂੰ। ਇਹ ਤਾਂ ਧੱਕਾ ਹੀ ਇਹਨਾਂ ਦਾ ਭਰਾਵਾ, ਪੈਸੇ ਲਾਉਣੇ ਹੀ ਹੈਗੇ। ਵਿਊ ਘੈਂਟ ਆ ਰਿਹਾ। अच्छा, उसका बच्चा आ रहा है घोड़ी का साथ में।
ये जो है ना रिवर क्रॉस करता है, सलमान खान यही क्रॉस करता है, India में आता है।
हाँ, अच्छा, ये रिवर थी। ਅੱਛਾ ਦੋਸਤੋ, ਇਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਜਿਹੜੀ ਆ ਬਜਰੰਗੀ ਭਾਈਜਾਨ ਦੀ ਸ਼ੂਟਿੰਗ ਹੋਈ ਸੀਗੀ ਤੇ ਉਹ ਕਹਿੰਦੇ ਵੀ ਇਹ ਪਰਲੀ ਸਾਈਡ ਆ ਭਾਰਤ ਦੇ, ਉਹਨਾਂ ਨੇ ਇਹ ਬਣਾਇਆ ਸੀ ਪਾਕਿਸਤਾਨ, ਆ India, ਤੇ ਆਹ ਰਿਵਰ ਨੂੰ ਕ੍ਰਾਸ ਕਰਕੇ ਹੀ ਆਉਂਦਾ ਗਾ ਸਲਮਾਨ ਖਾਨ ਆਪਣੇ ਇੱਧਰਲੇ ਪਾਸੇ। ਇੱਥੇ ਇਹਨਾਂ ਨੇ ਬਣਾਇਆ ਸੀ ਬਾਰਡਰ ਆਪਦਾ। ਬਾਰਡਰ ही यहीं पे बनाया था।
हाँ, यही बात सही।
हाँ, बॉर्डर भी यहीं पे बनाया था इन्होंने। घोड़ा बेचारा थोड़ा तंग हो रहा है, साथ ही में जा रहा है। हवा बहुत ठंडी आने लगी है अभी, पता चल रहा है कि हम बर्फ में आ गए हैं। बर्फ वैसी बर्फ नहीं है जैसी हम सोचते हैं। बर्फ इधर होती है जमी हुई, ਜੰਮੀ ਆ ਬਈ ਬਰਫ਼, ਜਿਵੇਂ ਫਰਿੱਜ 'ਚ ਡੋਂਗੇ ਜੰਮਦੇ ਹੁੰਦੇ, ਹੌਲੀ ਹੌਲੀ ਪਿਘਲਦੀ ਹੈ ਜੀ। ਅਸੀਂ ਤਾਂ ਸੋਚ ਗਏ ਸੀ ਵੀ ਦੂਜੀ ਬਰਫ਼ ਹੋਊਗੀ ਵੀ ਵਿੱਚ ਪੈਰ ਪੂਰ ਖੁੱਭਣਗੇ, ਪਰ ਨਹੀਂ, ਇਹ ਤਾਂ ਬਰਫ਼ ਭਰਾਵੋ ਦੂਜੀ ਆ, ਜੰਮੀ ਹੋਈ ਬਰਫ਼ ਹੈਗੀ। ਇਹਦਾ ਤਾਂ ਕੰਮ ਗਲਤ ਹੈਗਾ, ਇਹ ਤਾਂ ਪੈਸੇ ਖਰਾਬ ਕਰਤੇ ਅਸੀਂ। ਚੱਲ ਕੋਈ ਨਹੀਂ, ਖਰਾਬ ਕਰਤੇ ਕਰਦੇ ਪਾਣੀ ਦੇ, ਪਾਣੀ ਕੇ ਵਿੱਚ ਮੈਂ ਜਾਏਗਾ ਇਹ।
पानी के बीच नहीं चला, तो हमको हाँ,
ਠੀਕ ਹੈ, ਇਹ ਸਾਨੂੰ ਲੈ ਕੇ ਜਾਣਗੇ ਪਾਣੀ ਦੇ ਵਿੱਚ ਦੀ। ਐ ਪੂਰਾ ਨਜ਼ਾਰਾ ਇੱਥੇ। ਸਕੇਟਿੰਗ ਵਾਲਾ ਕੰਮ ਗਲਤ ਜਿਹਾ ਯਾਰ, ਮੈਨੂੰ ਵਧੀਆ ਨਹੀਂ ਲੱਗਿਆ ਗਾ। ਵੜ ਗਿਆ ਹੁਣ ਪਾਣੀ ਦੇ ਵਿੱਚ, ਸਾਡਾ ਘੋੜਾ ਪੀ ਰਿਹਾ ਹੈ ਪਾਣੀ। ਡਿੱਗ ਜਾਣਾ ਸੀਗਾ। ਨਹੀਂ ਭੱਜਦਾ, ਕਿਤੇ ਨਹੀਂ ਜਾਂਦਾ ਗਾ। वो ब्रिज से नहीं जा रहा, वो दूसरा चल रहा है ब्रिज से। हम जा रहे हैं पानी में, कहीं पानी में हम डूब ना जाएं। पानी नहीं है, पानी ठंडा है पूरे का पूरा। ਤੋ ਹੁਣ ਅਸੀਂ ਇਹਨਾਂ ਦੇ ਪਹੁੰਚ ਗਏ ਆ ਸਟਾਪ ਤੇ। ਇਹ ਕਹਿੰਦਾ ਵੀ ਇਹ ਪੇੜ ਨਾ ਜਾ ਕੇ ਆਟੋਮੈਟਿਕ ਇਹਨੇ ਰੁਕ ਜਾਣਾ। ਇਸ ਤੋਂ ਬਾਅਦ ਸਾਨੂੰ ਜਾਣਾ ਪੈਣਾ ਤੁਰ ਕੇ। ਉਹ ਪਬਲਿਕ ਦਿਸ ਰਹੀ ਆ ਤਾਂ ਉੱਥੇ ਜਾਣਾ ਸੀ, ਉਹ ਤਾਂ ਜਾਣਾ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਥੋੜ੍ਹਾ ਕਮ ਹੀ ਜਾਣਾ ਹੈ। ਓ ਵਾਹ, ਬੈਸਟ, ਸਹੀ ਹੈ, ਬਹੁਤ ਸਿਆਣਾ, ਸਹੀ ਬੈਸਟ ਹੈ।
क्या बोला था, पेड़ के नीचे रुकेगा।